ਜੀ, ਹੋਰ ਕੀ ਹਾਲ ਆ ਜੱਟੋ? ਕਰੀਏ ਗੱਲਬਾਤ ਫਿਰ ਕੋਈ ਅੱਜ ਵੀ। ਤੇ ਅੱਜ ਗੱਲਬਾਤ, ਅੱਜ ਵਿਸ਼ਾ ਜਿਹਾ ਨਹੀਂ ਕੋਈ ਸੁੱਝਣ ਡਿਆ ਤੇ ਵਿਸ਼ਾ ਕੋਈ ਲੱਭਣ ਨਹੀਂ ਡਿਆ, ਕੋਈ ਮੁੱਦਾ ਨਹੀਂ ਬਣ ਡਿਆ ਤੇ ਗੱਲ ਕਿਸ ਤਰ੍ਹਾਂ ਚੱਲੂ? ਗੱਲ ਕਰਨੀ ਜ਼ਰੂਰੀ ਹੋ ਗਈ ਆ। ਗੱਲਾਂ ਕਰਨੀਆਂ ਜ਼ਰੂਰੀ ਹੋ ਗਈਆਂ ਵੀਰੋ। ਓ ਸੋਹਣਿਓ ਸੱਜਣੋ। ਅੱਛਾ, ਸੋਹਣਿਓ ਸੱਜਣੋ, ਇਹ ਵੀ ਇੱਕ ਨਿੱਕੀ ਜਿਹੀ ਗੱਲ ਹੈਗੀ ਏ। ਸਾਡੇ ਬਹੁਤ ਹੀ ਅਜੀਜ਼ ਮਿੱਤਰ, ਵੱਡਾ ਭਰਾ ਬਿੱਲੂ ਤੇ ਜਿੰਦਰ, ਕਿਸਾਨ ਸੰਘਰਸ਼ ਕਮੇਟੀ ਵਾਲਾ, ਕਲਸੀਆਂ ਪਿੰਡ ਵਾਲੇ, ਇਹਨਾਂ ਦੇ ਡੈਡੀ ਦਾ ਨਾਂ ਸੀ ਸੋਹਣ ਸਿੰਘ। ਹਾਂ, ਇਹਨਾਂ ਦੇ ਡੈਡੀ ਦਾ ਨਾਂ ਸੀ ਸੋਹਣ ਸਿੰਘ। ਜਥੇਦਾਰ, ਕਿੰਨੀ ਕੁ ਫੁੱਟ ਵੱਡੀ ਕਿਰਪਾਨ, ਲਚਕੀਲਾ ਸਰੀਰ ਸਰਦਾਰ ਸੋਹਣ ਸਿੰਘ ਚਾਚਾ ਜੀ ਦਾ। ਓਹੋ, ਉਹਦੀ ਤਲਵਾਰ ਅੱਗੇ ਤੇ ਬੜੀ ਕਾਲੀ ਤਲਵਾਰ ਸੀ। ਤੇ ਫੁਰਤੀ ਸਰੀਰ ਚ ਸਰਦਾਰ ਸੋਹਣ ਸਿੰਘ ਦੇ, ਚੁਸਤੀ ਫੁਰਤੀ ਕਿਤੇ ਬਹੁਤ ਜ਼ਿਆਦਾ। ਤੇ ਗੱਲ ਚੱਲੀ ਆ, ਚਲੋ ਫੇਰ ਕਿਤੇ ਲੰਮੀਆਂ ਕਰ ਲਾਂਗੇ। ਤੇ ਗੱਲ ਚੱਲੀ ਇਸ ਤਰ੍ਹਾਂ ਹੀ, ਉਹ ਅਸੀਂ ਖੱਬੜ ਵੱਟਣ ਡਏ ਹਾਂ। ਚੇਤਾ ਆ ਗਿਆ ਜੀ। ਭਾਪਾ ਉਹ ਪਰਾਲੀ ਜਿਹੀ ਨਾਲ ਖੱਬੜ ਦੇਣ ਡਿਆ ਤੇ ਮੈਂ ਵੱਟ ਚੜ੍ਹਾਉਣ ਡਿਆ। ਖੱਬੜ ਵੱਟਣ ਡਏ ਹਾਂ ਨਲੇਰੇ ਲਾਗੇ। ਤੇ ਉਹ ਭਾਪੇ ਨੂੰ ਵੀ ਆਦਤ ਆ, ਜਿਸ ਤਰ੍ਹਾਂ ਫਿਲਮਾਂ 'ਚ ਨਹੀਂ ਡਾਇਲਾਗ ਜਿਹੇ ਬੋਲਦੇ, "ਮਾਂ ਦਿਆ ਮੱਖਣਾ", ਇਹ ਉਹ ਹੈ। ਉਧਰੋਂ ਬਿੱਲੂ ਲੰਘਿਆ, ਬਲਦੇਵ ਸਿੰਘ ਬਿੱਲੂ, ਮਲਕੀਤ ਦਾ ਡੈਡੀ। ਉਹਦਾ ਸਾਡਾ ਪਿਆਰ ਬੜਾ ਉਹਨਾਂ ਦਾ। VCR ਅਸੀਂ ਇਕੱਠੇ, ਫਿਲਮਾਂ ਇਕੱਠੇ, ਬੰਬੀ ਤੇ, ਮੋਟਰ ਤੇ, ਘਰੇ, ਸਾਰੀਆਂ ਫਿਲਮਾਂ ਫੁਲਮਾਂ ਦਾ ਸਾਡਾ ਹਿਸਾਬ ਕਿਤਾਬ ਵੀ ਬੜਾ ਲੰਮਾ ਹੈ। ਉਧਰੋਂ ਫਿਰ ਜੋ ਬਿੱਲੂ ਲੰਘਣ ਡਿਆ ਤੇ ਭਾਪਾ ਨੂੰ ਆਂਹਦਾ, "ਹੋਰ ਕੀ ਹਾਲ ਆ ਸੋਹਣਿਆ?" ਉਹ ਵੀ ਹੱਸੀ ਜਾਵੇ ਤੇ ਮੁੜ ਕੇ ਭਾਪਾ ਵੀ ਹੱਸੀ ਜਾਵੇ ਵੀ ਇਹ ਸਮਝ ਗੱਲ ਗਈ ਕਿੱਧਰ ਨੂੰ। ਇੱਕ ਤੇ ਆਂਹਦੇ ਨਾ, "ਹੋਰ ਕਿੱਦਾਂ ਸੋਹਣਿਆ?" ਹੁਣ ਸੋਹਣ ਸਿੰਘ ਤੇ ਉਹਦੇ ਪਿਓ ਦਾ ਨਾਂ ਸੀ। ਉਹ ਬਾਅਦ 'ਚ ਭਾਪੇ ਨੂੰ ਬਣਾ, ਭਾਪੇ ਨੇ ਤੇ ਆਪਣੇ ਅੰਦਾਜ਼ ਨਾਲ ਆਖਿਆ, "ਹੋਰ ਕੀ ਹਾਲ ਆ ਸੋਹਣਿਆ?" ਤੇ ਸੋਹਣ ਸਿੰਘ ਉਹਦੇ ਪਿਓ ਦਾ ਨਾਂ ਸੀ। ਹੁਣ ਉਹ ਵੇਖੇ ਵੀ ਮੈਨੇ ਪਿਓ ਦਾ ਨਾਂ ਲਿਆ ਕਿ ਮੈਨੂੰ ਸੋਹਣਾ ਆਖਿਆ, ਕਿਹਨੂੰ ਆਖਿਆ? ਭਾਪਾ ਵੀ ਹੱਸੀ ਜਾਵੇ ਤੇ ਉਹ ਵੀ ਹੱਸੀ ਜਾਵੇ, ਦੋਵੇਂ ਜਣੇ। ਸਮਝ ਸੁਰ ਲੱਗੀ ਨਾ ਕੋਈ। ਕਹਾਣੀ ਇਸ ਤਰ੍ਹਾਂ ਹੀ ਬਣ ਜਾਂਦੀ ਕੋਈ ਨਾ ਕੋਈ।